ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਸ ਰਿਪੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਦਿੱਲੀ ਦੇ ਵਿੱਚ ਵਾਪਰੇ ਬਹੁਤ ਚਰਚਿਤ swati maliwal ਕੁੱਟਮਾਰ ਮਾਮਲੇ ਦੀ। ਸਵਾਤੀ ਮਾਲ swati maliwal ਕੋਈ ਆਮ ਚਿਹਰਾ ਨਹੀਂ ਹੈ, ਜਦਕਿ ਕੁੱਟਮਾਰ ਤਾਂ ਕਿਸੇ ਵੀ ਬੀਬੀ ਨਾਲ, ਕਿਸੇ ਵੀ ਇਨਸਾਨ ਦੇ ਨਾਲ ਮਾੜੀ ਗੱਲ ਆ। ਉਹ ਆਮ ਆਦਮੀ ਪਾਰਟੀ ਦੀ ਰਾਜ ਸਭਾ ਮੈਂਬਰ ਹੈ ਤੇ ਇਹਦੇ ਨਾਲ ਨਾਲ ਕਈ ਉੱਚ ਅਹੁਦਿਆਂ ਤੇ ਵੀ ਤੈਨਾਤ ਹੈ ਤੇ ਉਹਦੇ ਨਾਲ ਕੇਜਰੀਵਾਲ ਦੀ ਰਿਹਾਇਸ਼ ਤੇ ਤੇਰਾਂ ਜਿਹੜੀ ਮਈ ਲੰਘੀ ਹੈ, ਇਸ ਮਾਮਲੇ ਦੇ ਵਿੱਚ ਉਹਨੇ ਜਿਹੜੀ ਐਫ ਆਈ ਆਰ ਦਰਜ ਕਰਵਾਈ ਹੈ, ਉਹਦੇ ਵਿੱਚ ਉਹਨੇ ਕਿਹਾ ਕਿ ਮੈਨੂੰ ਲੱਤਾਂ ਤੇ ਘਸੁੰਨ ਮਾਰੇ ਗਏ ਨੇ। ਵਿਭਵ ਕੁਮਾਰ ਵਿਭਵ ਕੁਮਾਰ ਜਿਹੜਾ ਕਿ ਕੇਜਰੀਵਾਲ ਦਾ ਅਸਿਸਟੈਂਟ ਹੈ ਤੇ ਕੇਜਰੀਵਾਲ ਦੇ ਪਰਿਵਾਰ ਤੋਂ ਬਾਅਦ ਜੇਕਰ ਕੇਜਰੀਵਾਲ ਕਿਸੇ ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ ਤੇ ਉਹ ਹੈ ਵਿਭਵ ਕੁਮਾਰ। ਉਹਨੇ ਕਾਫੀ ਗੈਰ ਮਨੁੱਖੀ ਤਰੀਕੇ ਦੇ ਨਾਲ ਉਹ ਕਹਿੰਦੀ ਕਿ ਮੇਰੀ ਕੁੱਟਮਾਰ ਕੀਤੀ ਹੈ, ਮੈਨੂੰ ਲੱਤਾਂ ਮਾਰੀਆਂ, ਮੇਰੇ ਘਸੁੰਨ ਮਾਰੇ ਤੇ ਫਿਰ ਮੈਂ ਨੌਂ ਇੱਕ, ਮਾਫ ਕਰਨਾ, ਨੌਂ ਨਹੀਂ, ਫਿਰ ਮੈਂ ਪੁਲਿਸ ਨੂੰ ਕਾਲ ਕੀਤੀ ਤੇ ਉਸ ਤੋਂ ਬਾਅਦ ਪੀ ਸੀ ਆਰ ਆਈ ਤੇ ਫਿਰ ਮੈਂ ਘਰੇ ਚਲੀ ਗਈ। ਉਹਨੇ ਜਿਹੜੀ ਐਫ ਆਈ ਆਰ ਦੇ ਵਿੱਚ ਗੱਲ ਕਹੀ ਹੈ। ਇਸ ਮਾਮਲੇ ਦੇ ਵਿੱਚ ਉਹਦੇ ਦੋਸ਼ਾਂ ਤੋਂ ਇਲਾਵਾ ਹੋਰ ਪਹਿਲੂ ਕਿਹੜੇ ਨੇ, ਇਸ ਮਾਮਲੇ ਤੇ ਸਿਆਸਤ ਕਿਵੇਂ ਹੋ ਰਹੀ ਹੈ ਤੇ ਸਭ ਤੋਂ ਵੱਡੀ ਗੱਲ ਕਿ ਦੋਗਲਾ ਸਟੈਂਡ ਕੇਜਰੀਵਾਲ ਦਾ ਵੀ, ਆਮ ਆਦਮੀ ਪਾਰਟੀ ਦਾ ਵੀ ਤੇ ਭਾਜਪਾਈਆਂ ਦਾ ਵੀ, ਉਹ ਬੜਾ ਖੁੱਲ੍ਹ ਕੇ ਨਸ਼ਰ ਹੋ ਰਿਹਾ ਹੁਣ, ਬੜਾ ਖੁੱਲ੍ਹ ਕੇ ਐਕਸਪੋਜ਼ ਹੋ ਰਿਹਾ ਜੇਕਰ ਉਹਨੂੰ ਕੋਈ ਫੜਨਾ ਚਾਹਵੇ। ਆਪਾਂ ਇਸ ਰਿਪੋਰਟ ਦੇ ਵਿੱਚ ਇਹੀ ਚਰਚਾ ਕਰਾਂਗੇ। ਹੁਣ ਜਦੋਂ ਤੋਂ ਕੇਜਰੀਵਾਲ ਦੇ ਬਾਰੇ ਕਿਹਾ ਜਾਂਦਾ ਕਿ ਕੇਜਰੀਵਾਲ ਨੂੰ ਪਤਾ ਸੀ ਇਸ ਚੀਜ਼ ਦਾ, ਸਾਰੀ ਚੀਜ਼ ਦਾ, ਤੇ ਇੱਕ ਹੋਰ ਐਂਗਲ ਇਹਦੇ ਨਾਲ ਜੁੜਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਇੰਟਰਨਲ ਪੋਲਿਟਿਕਸ ਹੈ ਦਿੱਲੀ ਦੀ, ਸੰਜੇ ਸਿੰਘ ਕੁਝ ਹੋਰ ਕਹਿ ਰਹੇ ਨੇ, ਆਤਿਸ਼ੀ ਮਨਰੇਲਾ ਕੁਝ ਹੋਰ ਕਹਿ ਰਹੇ ਨੇ। ਆਤਿਸ਼ੀ ਮਨਰੇਲਾ ਤਾਂ ਮਨਰੇਲਾ ਤਾਂ ਆਪਣੀ ਗੱਲਬਾਤ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਪੇਸ਼ ਕਰ ਰਹੇ ਨੇ ਜਿਸ ਤਰੀਕੇ ਨਾਲ ਇਹ ਇਸ ਤਰੀਕੇ ਦੇ ਨਾਲ ਕਿ ਵਿਭਵ ਕੁਮਾਰ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਬੇਕਸੂਰ ਹੈ ਤੇ ਜਿਹੜੀ swati maliwal ਆ ਉਹਦਾ ਕਸੂਰ ਹੈ ਕਿਉਂਕਿ ਉਹਨੇ ਬਿਨਾਂ ਅਪਾਇੰਟਮੈਂਟ ਤੋਂ ਆਈ ਹੈ। ਸੋ swati maliwal ਦੀ ਐਫ ਆਈ ਆਰ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ, ਆਤਿਸ਼ੀ ਮਨਰੇਲਾ ਦਾ ਹੀ ਕਹਿਣਾ, ਸੰਜੇ ਸਿੰਘ ਦਾ ਹੀ ਕਹਿਣਾ, ਕੇਜਰੀਵਾਲ ਦੀ ਅਪਰੋਚ ਤੇ ਕਿਵੇਂ ਸਵਾਲ ਉੱਠ ਰਹੇ ਨੇ ਤੇ ਇਹਦੇ ਨਾਲ ਨਾਲ bhajpa ਹੀ ਕਿਵੇਂ ਦੋਗਲੀ ਜੀ ਸਿਆਸਤ ਇਸ ਮਾਮਲੇ 'ਤੇ ਕਰ ਰਹੇ ਨੇ, ਇਹਦੇ ਤੇ ਆਪਾਂ ਗੱਲਬਾਤ ਇਸ ਰਿਪੋਰਟ ਦੇ ਵਿੱਚ ਕਰਾਂਗੇ। ਹੁਣ ਕੀ ਕੇਜਰੀਵਾਲ ਨੇ ਕਿਹਾ ਸੀਗਾ? ਸਭ ਤੋਂ ਵੱਡਾ ਸਵਾਲ ਤੇ ਇਹ ਉੱਠਦਾ ਕਿ ਜਦੋਂ swati maliwal ਤੇਰਾਂ ਤਰੀਕ ਨੂੰ ਉਹਨਾਂ ਦੇ ਘਰੇ ਜਾਂਦੇ ਨੇ ਸਵੇਰੇ ਨੌ ਵਜੇ, ਉੱਥੇ ਜਿਹੜੀ ਗੱਲਬਾਤ ਹੁੰਦੀ ਹੈ ਸਿਕਿਉਰਿਟੀ ਤੋਂ ਉਹਨਾਂ ਨੂੰ ਰੋਕਿਆ ਜਾਂਦਾ, ਉਹਨਾਂ ਨੂੰ ਕਹਿੰਦਾ ਕਿ ਤੁਹਾਡੀ ਤੁਹਾਡੇ ਕੋਲ ਅਪੁਆਇੰਟਮੈਂਟ ਹੈ, ਉਹ ਕਹਿੰਦੇ ਨਹੀਂ, ਪਰ ਬਾਵਜੂਦ ਇਸ ਦੇ ਉਹ ਡਰਾਇੰਗ ਰੂਮ ਦੇ ਵਿੱਚ ਚਲੇ ਜਾਂਦੇ ਨੇ ਜਿਹੜੀ ਸੀ ਐਮ ਰੈਜ਼ੀਡੈਂਸ ਹੈ, ਤੇ ਉੱਥੇ ਉਹ ਕਹਿੰਦੇ ਕਿ ਉਹਨਾਂ ਨੂੰ ਪਹਿਲਾਂ ਕਿਹਾ ਜਾਂਦਾ ਕਿ ਵੇਟ ਕਰੋ, ਫਿਰ ਉਹ ਕਹਿੰਦੇ ਕਿ ਨਹੀਂ, ਤੁਸੀਂ ਤੁਹਾਡੇ ਕੋਲ ਅਪੁਆਇੰਟਮੈਂਟ ਨਹੀਂ, ਤੁਸੀਂ ਬਾਹਰ ਚਲੇ ਜਾਓ। swati maliwal ਇਸ ਗੱਲ ਤੋਂ ਗੁੱਸਾ ਕਰ ਜਾਂਦੀ ਹੈ ਤੇ ਇਸ ਤੇ ਮਾਮਲੇ ਦੇ ਵਿੱਚ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਹਦੇ ਤੇ ਆਪਾਂ ਚਰਚਾ ਕਰਾਂਗੇ ਕਿ ਉਹ ਵੀਡੀਓ ਦੇ ਕਿਸ ਪਾਸੇ ਨੂੰ ਸੰਕੇਤ ਹੁੰਦੇ ਨੇ। ਉਸ ਤੋਂ ਬਾਅਦ swati maliwal ਦੀ ਉੱਥੇ ਵਿਭਵ ਕੁਮਾਰ ਤੇ ਸਟਾਫ ਦੇ ਨਾਲ ਗੱਲਬਾਤ ਹੁੰਦੀ ਹੈ ਤੇ swati ਇਹ ਦੋਸ਼ ਲਾਉਂਦੀ ਹੈ ਕਿ ਮੇਰੇ ਨਾਲ ਜੋ ਇਹਨੇ ਐਫ ਆਈ ਆਰ ਦੇ ਵਿੱਚ ਉਹਨੇ ਚੁੱਕਿਆ। ਉਸ ਤੋਂ ਬਾਅਦ ਕੀ ਹੁੰਦਾ, ਉਸ ਤੋਂ ਬਾਅਦ ਸੰਜੇ ਸਿੰਘ ਦੀ ਐਂਟਰੀ ਹੁੰਦੀ ਹੈ। ਸੰਜੇ ਸਿੰਘ ਕਹਿੰਦੇ ਨੇ ਕਿ ਇਸ ਮਾਮਲੇ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਤੇ ਜਿਹੜਾ ਵੀ ਕਸੂਰਵਾਰ ਹੋਇਆ ਉਹਨੂੰ ਸਜ਼ਾ ਮਿਲੂਗੀ। ਹੁਣ ਜਦੋਂ ਸੀਐਮ ਰੈਜ਼ੀਡੈਂਸ ਦੀ ਰਿਹਾਇਸ਼ ਤੇ ਜਾਂ ਡਰਾਇੰਗ ਰੂਮ ਦੇ ਵਿੱਚ ਕੁਝ ਹੋ ਰਿਹਾ ਸੀ ਤਾਂ ਕੀ ਕੇਜਰੀਵਾਲ ਨੂੰ ਪਤਾ ਨਹੀਂ ਲੱਗਿਆ ਇਹਦੇ ਬਾਰੇ? ਜੇਕਰ ਪਤਾ ਨਹੀਂ ਲੱਗਿਆ ਤਾਂ ਕਿਉਂ ਨਹੀਂ ਲੱਗਿਆ? ਤੇ ਜੇਕਰ ਲੱਗਿਆ ਤਾਂ ਉਹਨਾਂ ਨੂੰ ਕਦੋਂ ਪਤਾ ਲੱਗਿਆ? ਤੇ ਜੇਕਰ ਪਤਾ ਲੱਗਣ ਦੇ ਬਾਵਜੂਦ ਵੀ ਉਹ ਹਲੇ ਚੁੱਪ ਨੇ, ਉਹਨਾਂ ਨੇ ਇਸ ਮਾਮਲੇ ਤੇ ਕੋਈ ਟਿੱਪਣੀ ਨਹੀਂ ਕੀਤੀ। ਇਹ ਕੇਜਰੀਵਾਲ ਉਹੀ ਸ਼ਖਸ ਹੈ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਹਿੰਦਾ ਰਿਹਾ ਕਿ ਮਣੀਪੁਰ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਚੁੱਪ ਕਿਉਂ ਨੇ। ਉਸ ਤੋਂ ਬਾਅਦ ਇਹ ਕਹਿੰਦਾ ਰਿਹਾ ਕਿ ਪਹਿਲਵਾਨ ਮਾਮਲਿਆਂ ਦੇ ਵਿੱਚ ਪ੍ਰਧਾਨ ਮੰਤਰੀ ਚੁੱਪ ਕਿਉਂ ਨੇ, ਪ੍ਰਧਾਨ ਮੰਤਰੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਔਰਤ ਪਹਿਲਵਾਨਾਂ ਦੇ ਜਿਹੜਾ ਬ੍ਰਿਜ ਭੂਸ਼ਣ ਵਾਲਾ ਮਾਮਲਾ ਸੀਗਾ, ਹੋਰ ਵੀ ਕਈ ਮਾਮਲਿਆਂ ਦੇ ਵਿੱਚ ਤੁਸੀਂ ਦੂਜਿਆਂ ਦੀ ਚੁੱਪ ਤੇ ਸਵਾਲ ਖੜੇ ਕਰਦੇ ਹੋ, ਪਰ ਜਦੋਂ ਤੁਹਾਡੇ ਤੇ ਕੋਈ ਮਸਲਾ ਆਉਂਦਾ ਉਦੋਂ ਉਦੋਂ ਤੁਸੀਂ ਨਹੀਂ ਬੋਲਦੇ। ਅੱਜ ਕੱਲ੍ਹ ਵੈਭਵ ਕੁਮਾਰ ਲਖਨਊ ਦੇ ਵਿੱਚ ਤੁਹਾਡੇ ਨਾਲ ਘੁੰਮ ਰਿਹਾ, ਉਹਦੀਆਂ ਤਸਵੀਰਾਂ ਵਾਇਰਲ ਨੇ। ਵੈਭਵ ਕੁਮਾਰ ਤੁਹਾਡੇ ਨਾਲ ਹੈ, ਪੰਜਾਬ ਦੇ ਵਿੱਚ ਵੀ ਕਿਹਾ ਜਾਂਦਾ ਕਿ ਉਹ ਤਾਂ ਨਾਲ ਸੀਗਾ ਕੇਜਰੀਵਾਲ ਦੇ। ਖੈਰ, ਹੁਣ ਦੂਜੀ ਗੱਲ, ਜੇਕਰ ਉਹਨੂੰ ਪਤਾ ਸੀ ਤਾਂ ਚੁੱਪ ਕਿਉਂ ਨਹੀਂ, ਜਿਵੇਂ ਆਪਾਂ ਸਵਾਲ ਖੜਾ ਕੀਤਾ, ਤੇ ਇਹ ਚੁੱਪ ਕਿਸੇ ਸਾਜ਼ਿਸ਼ ਵੱਲ ਇਸ਼ਾਰਾ ਕਰਦੀ ਹੈ ਕਿ swati ਵਾਲੀ ਮਾਲੀਵਾਲ, ਕੁਝ ਇੰਟਰਨਲ ਰਿਪੋਰਟਾਂ ਦੇ ਮੁਤਾਬਕ ਇਹ ਕਿਹਾ ਜਾਂਦਾ ਹੈ, ਸਿਆਸੀ ਤੌਰ ਤੇ ਚਰਚਾਵਾਂ ਨੇ ਕਿ ਆਤਿਸ਼ੀ ਮਰਲੇਨਾ ਨੂੰ ਜਿਹੜਾ ਹੈਂਡ ਦਿੱਤਾ ਗਿਆ ਕੇਜਰੀਵਾਲ ਦੇ ਜੇਲ੍ਹ ਜੇਲ੍ਹ ਜਾਣ ਤੋਂ ਬਾਅਦ ਪ੍ਰੈਸ ਬਰੀਫਿੰਗ ਜਾਂ ਹੋਰ ਤਰੀਕੇ ਦਾ, ਤਾਂ ਉਹ swati maliwal ਦਾ ਕਲੇਮ ਸੀਗਾ ਕਿ ਮੇਰੇ ਕੋਲੇ ਹੋਣਾ ਚਾਹੀਦਾ। ਖੈਰ, ਆਪਾਂ ਉੱਥੇ ਵੀ ਨਹੀਂ ਚੱਲਦੇ, ਆਪਾਂ ਅੱਗੇ ਚੱਲਦੇ ਹਾਂ। ਜਾਂ ਉਹ ਕੇਜਰੀਵਾਲ ਦੀ ਕਿਸੇ ਮਜਬੂਰੀ ਵੱਲ ਇਸ਼ਾਰਾ ਕਰਦੀ, ਜਿਸ ਤਰ੍ਹਾਂ ਦੀਆਂ ਚਰਚਾਵਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਆਤਿਸ਼ੀ ਮਰਲੇਨਾ ਆਏ ਨੇ ਕੇਜਰੀਵਾਲ ਦੇ ਹੱਕ ਦੇ ਵਿੱਚ, ਜਾਂ ਕਹਿ ਲਓ ਕਿ ਉਹਨਾਂ ਦੇ ਪੀਏ ਦੇ ਹੱਕ ਦੇ ਵਿੱਚ, ਤੇ ਉਹਨਾਂ ਨੇ ਇੱਕ ਵੀਡੀਓ ਵੱਲ ਇਸ਼ਾਰਾ ਕੀਤਾ ਜਿਸ ਦੇ ਵਿੱਚ swati maliwal ਦੇ ਨਾਲ ਤਿੰਨ ਚਾਰ ਮਰਦ ਸਿਕਿਉਰਿਟੀ ਵਾਲੇ ਦਿਖਾਈ ਦੇ ਰਹੇ ਨੇ, ਗੱਲ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਤੁਸੀਂ ਬਾਹਰ ਚਲੇ ਜਾਓ, ਪਰ swati ਕਹਿ ਰਹੀ ਹੈ ਕਿ ਮੈਂ ਤੇਰੀ ਨੌਕਰੀ ਖਾ ਜਾਊਂਗੀ, ਹੁਣ ਇੱਥੇ ਮਤਲਬ ਮੈਂ ਤੇਰੀ ਨੌਕਰੀ ਖਾ ਜਾਊਂਗੀ। ਉਹ ਹੋਰ ਵੀ ਗਾਲਾਂ ਕੱਢਦੀ ਜਿਹੜੀਆਂ ਕਿ ਆਪਾਂ ਇੱਥੇ ਨਹੀਂ ਕੱਢ ਸਕਦੇ, ਤੇ ਉਹ ਵੈਭਵ ਕੁਮਾਰ ਨੂੰ ਕਹਿੰਦੇ ਕਿ ਇਹ ਗਾਲ ਕੱਢ ਕੇ ਇਹ ਗੰਜਾ। ਸੋ ਇਹ ਸੁਣਿਆ ਜਾ ਸਕਦਾ। ਹੁਣ ਕੀ ਇਹ ਆਵਾਜ਼ ਵਾਕਈ swati maliwal ਦੀ ਹੈ? ਕਿਤੇ ਵੀਡੀਓ ਨਾਲ ਡਾਕਟਰੇਟ ਤਾਂ ਨਹੀਂ ਕੀਤਾ ਗਿਆ, ਵੀਡੀਓ ਨੂੰ ਵੀਡੀਓ ਦੇ ਨਾਲ ਕੋਈ ਕੋਈ ਇਸ ਤਰ੍ਹਾਂ ਦੀ ਛੇੜਛਾੜ ਤਾਂ ਨਹੀਂ ਕੀਤੀ ਗਈ? ਖੈਰ, swati maliwal ਆਪਣੀ ਸ਼ਿਕਾਇਤ ਦੇ ਵਿੱਚ ਕਹਿੰਦੀ ਹੈ ਕਿ ਮੈਨੂੰ ਵੈਭਵ ਨੇ ਲੱਤਾਂ ਮਾਰੀਆਂ, ਘਸੁੰਨ ਮਾਰੇ ਤੇ ਫਿਰ ਪੀਸੀਆਰ ਦੇ ਨਾਲ ਮੈਂ ਬਾਹਰ ਆ ਗਈ। ਉਹ ਕਹਿੰਦੀ ਬਿਨਾਂ ਕਿਸੇ ਨਾਲ ਹੀ ਜਿਹੜੀ ਇਹ ਤੱਥ ਚੱਲ ਰਿਹਾ ਲਗਾਤਾਰ ਕਿ ਬਿਨਾਂ ਕਿਸੇ ਅਪਾਇੰਟਮੈਂਟ ਤੋਂ ਆਈ ਸੀ ਤੇ ਉੱਤੋਂ ਝਗੜਾ ਕੀਤਾ ਤੇ ਹੁਣ ਵਿਕਟਮ ਬਣ ਰਹੀ ਹੈ। ਦੂਜੇ ਪਾਸੇ ਜਿਹੜੀ ਆਤਿਸ਼ੀ ਮਰਲੇਨਾ ਉਹ ਕਹਿੰਦੀ ਹੈ ਕਿ ਇਹ ਸਭ ਝੂਠ ਹੈ ਤੇ ਉਹ ਜਿਹੜਾ ਬਿਨਾਂ ਕਿਸੇ ਅਪਾਇੰਟਮੈਂਟ ਦੇ ਆਈ ਸੀਗੀ। ਤੇ swati ਕਹਿੰਦੀ ਉਲਟਾ ਕਿ ਮੈਂ ਜਦੋਂ ਮੇਰੇ ਨਾਲ ਇਹ ਸਭ ਕੁਝ ਹੋਇਆ ਤਾਂ arvind kejriwal ਦੇ ਕਹਿਣ ਤੇ ਹੋਇਆ। arvind kejriwal ਤੇ ਹੁਣ ਇੱਕ ਹੋਰ ਦੋਸ਼ ਲੱਗ ਗਿਆ ਤੇ arvind kejriwal ਦੇ ਨੇ ਇਸ ਦੋਸ਼ ਤੇ ਵੀ ਕੋਈ ਸਫਾਈ ਨਹੀਂ ਦਿੱਤੀ। ਵੈਭਵ ਕੁਮਾਰ ਨੇ ਤਾਂ ਮਾਮਲੇ 'ਚ ਤਾਂ ਦੇਣੀ ਕੀ ਸੀ। ਹੁਣ ਦੋਸ਼ ਲੱਗ ਰਹੇ ਨੇ ਕਿ ਕੇਜਰੀਵਾਲ ਜਿਹੜੇ ਕਿ ਮਣੀਪੁਰ ਦੇ ਮਾਮਲੇ 'ਚ ਪ੍ਰਧਾਨ ਮੰਤਰੀ ਨੂੰ ਕਹਿ ਰਹੇ ਸੀ ਕਿ ਪ੍ਰਧਾਨ ਮੰਤਰੀ ਚੁੱਪ ਹੈ, ਹੁਣ ਆਪਣੇ ਮਾਮਲਾ ਆਪਣੇ ਤੇ ਲੱਗੇ ਮਾਮਲਿਆਂ ਦੇ ਵਿੱਚ ਵੀ ਚੁੱਪ ਹੈ। ਤੇ ਜਿਹੜੀ ਆਤਿਸ਼ੀ ਕਹਿ ਰਹੀ, ਆਤਿਸ਼ੀ ਮਰਲੇਨਾ ਜਿਹੜੀ ਕਿ ਕੇਜਰੀਵਾਲ ਦੇ ਹੱਕ ਦੇ ਵਿੱਚ, ਉਹ ਬੀਬੀ ਕਹਿ ਰਹੀ ਕਿ ਬਿਨਾਂ ਅਪਾਇੰਟਮੈਂਟ ਤੋਂ ਆਈ ਸੀ। ਜੇਕਰ ਕੋਈ ਤੁਹਾਡਾ ਹੀ ਰਾਜ ਸਭਾ ਮੈਂਬਰ ਬਿਨਾਂ ਅਪਾਇੰਟਮੈਂਟ ਤੋਂ ਆ ਗਿਆ ਤਾਂ ਕੀ ਤੁਸੀਂ ਉਹਨੂੰ ਲੱਤਾਂ ਤੇ ਘਸੁੰਨ ਮਾਰੋਗੇ?
ਮਤਲਬ ਕਿ ਇੱਕ ਕੋਈ ਵੀ ਨੁਕਤਾ ਫੜ ਲਿਆ ਹੁਣ ਇਸ ਸਾਰੀ ਸਿਆਸਤ ਨੇ, ਭਾਜਪਾਈਆਂ ਦੇ ਤਾਂ ਪਾਵਾਂਗੇ ਕਿ ਉਹ ਬਿਨਾਂ ਅਪਾਇੰਟਮੈਂਟ ਤੋਂ ਆਈ ਸੀ ਤੇ ਉਹਨੇ ਝਗੜਾ ਕੀਤਾ। ਜੇਕਰ ਉਹ ਬਿਨਾਂ ਅਪਾਇੰਟਮੈਂਟ ਤੋਂ ਆਈ ਸੀ ਤੇ ਤੁਸੀਂ ਉਹਨੂੰ ਪਹਿਲਾਂ ਹੀ ਰੋਕ ਦਿੰਦੇ, ਜੇਕਰ ਤੁਹਾਡੇ ਰੋਕਣ ਤੇ ਨਹੀਂ ਰੁਕੀ ਤੇ ਤੁਸੀਂ ਪੁਲਿਸ ਦਾ ਸਹਾਰਾ ਲੈ ਸਕਦੇ ਸੀ ਕਿ ਬਿਨਾਂ ਅਪਾਇੰਟਮੈਂਟ ਤੋਂ ਆਈ ਹੈ। ਤੇ ਉਸ ਤੋਂ ਬਾਅਦ ਜੇਕਰ ਉਹਨੇ ਝਗੜਾ ਕੀਤਾ ਤਾਂ ਫਿਰ ਵੀ ਕੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ? ਆਪਾਂ ਅੱਗੇ ਚੱਲਦੇ ਹਾਂ। ਹੁਣ bhajpa ਦਾ ਦੋਗਲਾ ਸਟੈਂਡ ਸਟੈਂਡ ਦੇਖੋ ਤੁਸੀਂ। ਉਹਨਾਂ ਦੀਆਂ ਬੀਬੀਆਂ ਚੂੜੀਆਂ ਲੈ ਕੇ arvind kejriwal ਦੇ ਘਰ ਪਹੁੰਚ ਗਈਆਂ ਪ੍ਰੋਟੈਸਟ ਕਰਨ, ਰੋਸ ਮੁਜ਼ਾਹਰਾ ਕੀਤਾ। ਹੁਣ ਇਹਨਾਂ ਬੀਬੀਆਂ ਨੂੰ swati maliwal ਤਾਂ ਦਿਸ ਗਈ। swati maliwal ਦੇ ਮਾਮਲੇ 'ਚ ਇਹਨਾਂ ਨੇ ਪ੍ਰੋਟੈਸਟ ਵੀ ਕੀਤਾ, ਪਰ ਨਾ ਤਾਂ ਇਹਨਾਂ ਨੂੰ ਮਣੀਪੁਰ ਦਿਖਿਆ। ਮਣੀਪੁਰ ਦੇ ਵਿੱਚ ਜਦੋਂ ਬੀਬੀਆਂ ਨੂੰ ਨੰਗਿਆਂ ਘੁਮਾਇਆ ਗਿਆ ਸੀ ਵਿਚਾਰੀਆਂ ਨੂੰ, ਉਹ ਨਹੀਂ ਦੇਖਿਆ। ਨਾ ਇਹਨਾਂ ਨੂੰ ਪਹਿਲਵਾਨ ਔਰਤਾਂ ਜਿਹੜੀਆਂ ਦਿੱਲੀ ਦੇ ਵਿੱਚ ਹੀ ਸੀਗੀਆਂ, ਜਿਨ੍ਹਾਂ ਨੂੰ ਧੂ ਧੂ ਕੇ ਗੱਡੀਆਂ ਦੇ ਵਿੱਚ ਸਿੱਟਿਆ ਗਿਆ। ਹੁਣ ਤੁਸੀਂ ਇੱਥੇ ਹੋਰ ਇੱਕ ਇਸੇ ਸਿਆਸਤ ਦਾ ਇੱਕ ਹੋਰ ਪਹਿਲੂ ਦੇਖੋ। ਹੁਣ ਜਿਹੜੀਆਂ ਔਰਤ ਬੀਬੀਆਂ ਨੇ ਜਦੋਂ ਦੋਸ਼ ਲਾਏ ਸੀਗੇ ਪਹਿਲਵਾਨਾਂ ਨੇ, ਉਦੋਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਜੀ ਇਹ ਦੋਸ਼ ਸਹੀ ਹੈ, ਕਾਰਵਾਈ ਹੋਣੀ ਚਾਹੀਦੀ ਹੈ। ਪਰ ਜਦੋਂ ਹੁਣ ਉਸੇ ਤਰ੍ਹਾਂ ਦੇ ਦੋਸ਼ swati maliwal ਲਾ ਰਹੀ ਹੈ, ਇਹ ਕਹਿੰਦੇ ਜੀ ਨਹੀਂ, ਹੁਣ ਤਾਂ ਇਹ ਇਹ ਜਿਹੜੇ ਦੋਸ਼ ਨੇ ਬੇਬੁਨਿਆਦ ਨੇ ਤੇ ਇਹ bhajpa ਦੀ ਸ਼ਹਿ ਤੇ ਸਿਆਸਤ ਕਰ ਰਹੀ ਹੈ swati maliwal. ਹੁਣ ਪਿੱਛੇ ਜੇ ਅੱਜ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਇਹ ਜਾਂ ਕੁਝ ਘੰਟਿਆਂ ਦੀ ਮੈਂ ਤੁਹਾਨੂੰ ਮਿਸਾਲ ਦੇ ਦਿੰਦਾ, ਟਵਿੱਟਰ ਤੇ ਤਿੰਨ ਚੀਜ਼ਾਂ ਚਾਰ ਟ੍ਰੈਂਡ ਕਰ ਰਹੀਆਂ ਨੇ, Swati Maliwal expose, justice for Swati Maliwal ਤੇ ਇਹਦੇ ਨਾਲ ਕੇਜਰੀਵਾਲ ਰਿਜ਼ਾਈਨਸ। ਜਿਹੜਾ ਕੇਜਰੀਵਾਲ ਰਿਜ਼ਾਈਨ ਹੈ ਤੇ ਜਸਟਿਸ ਫੋਰ swati maliwal ਹੈ, ਇਹ ਕਿਹਾ ਜਾ ਰਿਹਾ ਕਿ ਇਹ ਇੰਡੀਅਨ ਟਵਿੱਟਰ ਤੇ ਬੀਜੇਪੀ ਦਾ IT cell ਜਿਹੜਾ ਉਹ ਕਰਵਾ ਰਿਹਾ ਟ੍ਰੈਂਡ, ਤੇ ਜਿਹੜਾ ਕੇਜਰੀਵਾਲ ਰਿਜ਼ਾਈਨ ਹੈ, ਮਾਫ ਕਰਨਾ swati maliwal ਐਕਸਪੋਜ਼ ਹੈ, ਇਹ ਕਰਾ ਰਹੀ ਹੈ ਆਮ ਆਦਮੀ ਪਾਰਟੀ ਟ੍ਰੈਂਡ। ਹੁਣ ਜਿਹੜੀਆਂ ਬੀਬੀਆਂ ਚੂੜੀਆਂ ਲੈ ਕੇ ਘਰੇ ਪਹੁੰਚ ਗਈਆਂ ਸੀ arvind kejriwal ਦੇ, ਉਹਨਾਂ ਬੀਬੀਆਂ ਨੂੰ ਨਾ ਤਾਂ ਪਹਿਲਵਾਨ ਔਰਤਾਂ ਦਿਸੀਆਂ ਜਿਨ੍ਹਾਂ ਦੀ ਆਪਾਂ ਗੱਲ ਕਰਕੇ ਹਟੇ ਆ, ਨਾ ਸੀਏਏ ਦੇ ਵਿਰੋਧ ਦੇ ਵਿੱਚ ਜਿਹੜੀਆਂ ਬੀਬੀਆਂ ਸ਼ਹੀਨ ਬਾਗ ਬੈਠੀਆਂ ਸੀ ਉਹ ਦਿਸੀਆਂ। ਖੈਰ ਉਹਦਾ ਇਹਨਾਂ ਨੇ ਕਹਿਣੇ ਕੀ ਸੀਗਾ, ਕਿਉਂਕਿ ਇਹਨਾਂ ਦੇ ਇਹਨਾਂ ਦੀ ਪਾਰਟੀ ਦੇ ਵਿਰੋਧ ਤਾਂ ਪ੍ਰੋਟੈਸਟ ਕਰ ਰਹੀਆਂ ਸੀਗੀਆਂ। ਇਸ ਤੋਂ ਬਾਅਦ ਪ੍ਰਜਵਲ ਰਵੰਨਾ ਦਾ ਜਿਹੜਾ ਮਾਮਲਾ ਜਿਹੜਾ ਕਿ ਬਹੁਤ ਵੱਡੀ ਨਮੋਸ਼ੀ ਦਾ ਕਾਰਨ ਬਣਿਆ ਉਹ ਉਹਨਾਂ ਇਲਾਕਿਆਂ ਦੇ ਵਿੱਚ ਦੇਵੇਗੌੜਾ ਫੈਮਿਲੀ ਦੇ ਲਈ, ਉਸ ਮਾਮਲੇ ਦੇ ਵਿੱਚ ਕੋਈ ਪ੍ਰੋਟੈਸਟ ਨਹੀਂਗਾ। ਬ੍ਰਿਜ ਭੂਸ਼ਣ ਦੇ ਮਾਮਲੇ 'ਚ ਇਹਨਾਂ ਦਾ ਕੋਈ ਪ੍ਰੋਟੈਸਟ ਨਹੀਂ, ਪਰ swati maliwal ਨੂੰ ਇਹ ਕਹਿੰਦੇ ਕਿ ਇਨਸਾਫ ਚਾਹੀਦਾ। ਮਤਲਬ ਕਿ ਜਿਹੜੀ ਚੀਜ਼ ਤੁਹਾਡੀ ਰਾਜਨੀਤੀ ਨੂੰ ਟੋਹ ਕਰ ਰਹੀ ਹੈ, ਤੁਹਾਡੀ ਪੋਲਿਟਿਕਸ ਨੂੰ ਫਾਇਦਾ ਪਹੁੰਚਾ ਰਹੀ ਹੈ, ਤੁਸੀਂ ਉਸ ਮਾਮਲੇ 'ਚ ਤਾਂ ਐਕਟਿਵ ਨਜ਼ਰ ਆਉਣੇ ਹੋ, ਪਰ ਜਦੋਂ ਤੁਹਾਡੇ ਤੋਂ ਜਵਾਬ ਮੰਗਿਆ ਜਾਂਦਾ ਉਦੋਂ ਫਿਰ ਤੁਸੀਂ ਜਾਂ ਤਾਂ ਸੌਂ ਜਾਂਦੇ ਹੋ ਜਾਂ ਫਿਰ ਸਾਇਲੈਂਟ ਮੋਡ ਤੇ ਲੱਗ ਜਾਂਦੇ ਹੋ। ਇਹੀ ਜਿਹੜੀ ਗੱਲ ਆਪਾਂ ਕੇਜਰੀਵਾਲ ਦੀ ਕਰਕੇ ਹਟੇ ਆ ਕਿ ਮਣੀਪੁਰ ਵਾਪਰਿਆ, ਪਹਿਲਵਾਨ ਬੀਬੀਆਂ ਨੇ ਪ੍ਰੋਟੈਸਟ ਕੀਤੇ, ਉਸ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਚੁੱਪ ਕਿਉਂ ਨੇ, ਚੁੱਪ ਕਿਉਂ ਨੇ? ਹੁਣ ਅੱਜ ਆਪਣੇ ਦੇ ਦੋਸ਼ ਲੱਗ ਰਹੇ ਨੇ swati maliwal, ਜਿਹੜੇ ਕਿ ਪਹਿਲਾਂ ਇੱਕ ਗੱਲ ਕਹਿੰਦੇ ਸੀਗੇ ਕਿ ਕੇਜਰੀਵਾਲ ਨੂੰ ਪਤਾ ਸੀਗਾ ਕਿ ਮੈਂ ਆ ਰਹੀ ਹਾਂ, ਤੇ ਕੇਜਰੀਵਾਲ ਨੂੰ ਇਹ ਵੀ ਪਤਾ ਸੀਗਾ ਕਿ ਮੇਰੇ ਕੁੱਟ ਪਈ ਹੈ, ਪਰ ਬਾਵਜੂਦ ਉਹ ਬੋਲ ਨਹੀਂ ਰਹੇ। ਹੁਣ ਉਹ ਕਿਉਂ ਨਹੀਂ ਬੋਲ ਰਹੇ? ਮਤਲਬ ਤੁਹਾਡੀ ਚੁੱਪ ਵੀ ਤਾਂ ਕਈ ਸਾਜ਼ਿਸ਼ਾਂ ਵੱਲ ਇਸ਼ਾਰਾ ਕਰਦੀ ਹੈ ਨਾ। ਹੁਣ ਅੱਗੇ ਚੱਲਦੇ ਹਾਂ ਆਪਾਂ।
ਜਦੋਂ ਤੇਰਾਂ ਮਈ ਦੀ ਘਟਨਾ ਜਦੋਂ ਇਹ ਸੀਐਮ ਦੀ ਰਿਹਾਇਸ਼ ਦੀ ਡਰਾਇੰਗ ਰੂਮ ਤੇ ਵਾਪਰੀ ਹੈ, swati ਮਾਲ maliwal ਜਿੱਥੇ ਸਵਾਲਾਂ ਦੇ ਘੇਰੇ ਚ ਆਉਂਦੇ ਨੇ, ਡਰਾਇੰਗ ਰੂਮ ਦੇ ਵਿੱਚ ਗਾਲੀ ਗਲੋਚ ਤੋਂ ਸ਼ੁਰੂ ਹੋਇਆ ਸੀ ਮਾਮਲਾ। ਉਸ ਮਾਮਲੇ 'ਚ swati maliwal ਕੋਲੇ ਕੋਈ ਜਵਾਬ ਨਹੀਂਗਾ ਕਿ ਕਿੱਥੋਂ ਸ਼ੁਰੂ ਹੋਇਆ ਸੀਗਾ। ਤੇ ਦੂਜਾ, ਉਹ ਬਿਨਾਂ ਅਪਾਇੰਟਮੈਂਟ ਤੋਂ ਕਿਉਂ ਗਈ ਸੀ, ਇਹਦਾ ਜ਼ਿਕਰ ਨਹੀਂਗਾ ਐਫ ਆਈ ਆਰ ਦੇ ਵਿੱਚ। ਇਸ ਮਾਮਲੇ ਦੇ ਉੱਤੇ swati maliwal ਦੇ ਕੋਲੇ ਵੀ ਕੋਈ ਜਵਾਬ ਨਹੀਂਗਾ। ਹੁਣ ਇਸ ਮਾਮਲੇ ਦੇ ਵਿੱਚ ਡਿਮਾਂਡ ਕੀਤੀ ਜਾ ਰਹੀ ਹੈ ਕਿ ਸੀਸੀਟੀਵੀ ਫੁਟੇਜ ਰਿਲੀਜ਼ ਕੀਤੀ ਜਾਵੇ। ਸੀਸੀਟੀਵੀ ਫੁਟੇਜ ਦੇ ਵਿੱਚ ਉਹੀ ਚੀਜ਼ ਦਿਖਾਈ ਦਿੰਦੀ ਹੈ ਜਿਹਦੇ ਬਾਰੇ ਆਪਾਂ ਗੱਲ ਕਰਕੇ ਹਟੇ ਹਾਂ ਕਿ swati maliwal ਵਿਭਵ ਕੁਮਾਰ ਨੂੰ ਕਹਿੰਦੀ ਹੈ ਗੰਜਾ ਤੇ ਮੈਂ ਤੇਰੀ ਨੌਕਰੀ ਖਾ ਜਾਊਂਗੀ, ਮੈਂ ਇੱਕ ਇੱਕ ਦੋ ਤੇ ਕਾਲ ਕਰ ਦਿੱਤੀ ਹੈ ਤੇ ਲੈਟ ਦਾ ਪੁਲਿਸ ਕਮ। ਉਹ ਕਹਿੰਦੇ ਕਿ ਹੁਣ ਮੈਂ ਪੁਲਿਸ ਨੂੰ ਕਾਲ ਕਰ ਹੀ ਦਿੱਤੀ ਹੈ, ਹੁਣ ਪੁਲਿਸ ਨੂੰ ਆਉਣ ਤੇ ਜਿਹੜਾ ਸਵਾਲ ਆ ਉਹ ਮਸਲਾ ਉਹ ਹੱਲ ਹੋਊਗਾ। ਸਵਾਲ ਹੁਣ ਇਹ ਵੀ ਉੱਠਦਾ ਕਿ ਵੈਭਵ ਕੁਮਾਰ ਜਿਹੜਾ ਕਿ ਕੇਜਰੀਵਾਲ ਦਾ ਅਸਿਸਟੈਂਟ ਹੈ, ਉਹ ਹੈ ਕਿੱਥੇ? ਵੈਭਵ ਕੁਮਾਰ ਕੇਜਰੀਵਾਲ ਦੇ ਨਾਲ ਹੈ ਤੇ ਘੁੰਮ ਰਿਹਾ ਤੇ ਉਹਦੀਆਂ ਤਸਵੀਰਾਂ ਵੀ ਬੀਜੇਪੀ ਦਾ IT cell share ਕਰ ਚੁੱਕਿਆ। ਉਹ ਸੰਜੇ ਸਿੰਘ ਦੀ ਸੰਜੇ ਸਿੰਘ ਵੀ ਕਹਿ ਰਿਹਾ ਸੀਗਾ ਕਿ ਇਹ ਮਾਮਲਾ ਕੇਜਰੀਵਾਲ ਦੇ ਧਿਆਨ ਦੇ ਵਿੱਚ। ਹੁਣ ਆਪਾਂ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਤੇ ਆਉਣੇ ਆ। ਸੰਜੇ ਸਿੰਘ ਕਹਿੰਦਾ ਕਿ ਇਹ ਮਾਮਲਾ ਧਿਆਨ ਦੇ ਵਿੱਚ ਹੈ arvind kejriwal ਦੇ, ਤੇ ਜੇਕਰ ਧਿਆਨ ਦੇ ਵਿੱਚ ਕੇਜਰੀਵਾਲ ਦੇਖ ਰਹੇ ਨੇ, ਕਹਿੰਦੇ ਜੇਕਰ ਕੇਜਰੀਵਾਲ ਦੇਖ ਰਹੇ ਨੇ ਤਾਂ ਕੇਜਰੀਵਾਲ ਸਾਬਤ ਕੀ ਕਰਨਾ ਚਾਹੁੰਦੇ ਨੇ, ਉਹ ਕਿਹੜੀ ਚੀਜ਼ ਦੀ ਉਡੀਕ ਦੇ ਵਿੱਚ ਨੇ? ਉਹ ਕੀ ਵਿਭਵ ਕੁਮਾਰ ਨੇ ਤਾਂ ਉਹਨਾਂ ਦੇ ਨਾਲ ਹੈ ਇੱਕ ਬੰਦਾ ਜਿਹਦੇ ਬਾਈ ਨੇਮ ਐਫ ਆਈ ਆਰ ਹੁਣ ਦਰਜ ਹੋ ਗਈ ਹੈ ਤੇ ਕੇਜਰੀਵਾਲ ਉਹਦੇ ਮਾਮਲੇ ਦੇ ਉੱਤੇ ਚੁੱਪ ਨੇ, ਕੋਈ ਕਾਰਵਾਈ, ਕੋਈ ਬਿਆਨ, ਕੋਈ ਪ੍ਰਤੀਕਿਰਿਆ, ਕੋਈ ਟਿੱਪਣੀ ਨਜ਼ਰ ਨਹੀਂ ਆਉਂਦੀ। ਤੇ ਵਿਭਵ ਕੁਮਾਰ ਤੇ swati maliwal ਜਿਹੜੇ ਨੇ ਉਹ ਇਕੱਠੇ ਕੰਮ ਕਰ ਚੁੱਕੇ ਨੇ ਕਿਸੇ ਟਾਈਮ ਇੱਕ ਐਨ ਜੀ ਓ ਦੇ ਲਈ, ਤੇ ਉਸ ਤੋਂ ਬਾਅਦ ਦੋਨਾਂ ਦੇ ਐਂਟਰੀ ਪੋਲਿਟਿਕਸ ਦੇ ਵਿੱਚ ਹੁੰਦੀ ਹੈ। ਤੇ ਉਸ ਤੋਂ ਬਾਅਦ ਪੋਲਿਟਿਕਸ ਤੋਂ ਬਾਅਦ swati maliwal ਵੀ arvind kejriwal ਦੇ ਉਹਨਾਂ ਖੇਮਿਆਂ ਦੇ ਵਿੱਚ ਹੁੰਦੀ ਹੈ ਜਿਹੜੇ ਖੇਮੇ arvind kejriwal ਦੇ ਬਹੁਤ ਨੇੜੇ ਨੇ। ਤੇ ਉਸ ਤੋਂ ਬਾਅਦ ਵਿਭਵ ਕੁਮਾਰ ਜਿਹੜਾ ਉਹ ਤਾਂ ਇੰਨਾ ਕੁ ਕਲੋਜ਼ ਹੋ ਗਿਆ ਕਿ arvind kejriwal ਨੇ ਜੇਲ੍ਹ ਦੇ ਵਿੱਚ ਮੁਲਾਕਾਤਾਂ ਲਈ ਜਿਹੜੇ ਬੰਦੇ ਨੂੰ ਰੱਖਿਆ ਆਪਦੀ ਘਰਵਾਲੀ ਤੋਂ ਬਾਅਦ, ਉਹ ਵੈਭਵ ਕੁਮਾਰ ਹੀ ਹੈ। ਤੇ ਇਹ ਬੰਦਾ ਜਿੱਥੇ ਦੂਜੇ ਚਾ ਚੀਜ਼ਾਂ ਤੇ ਨਿਗਾਹ ਰੱਖਦਾ, ਉੱਥੇ ਆਮ ਆਦਮੀ ਪਾਰਟੀ ਦੇ ਇੰਟਰਨਲ ਅਫੇਅਰਸ, ਮਤਲਬ ਫਲਾਂ ਬੰਦਾ ਫਲਾਂ ਏ ਬੀ ਬਾਰੇ ਕੀ ਕਹਿ ਰਿਹਾ, ਬੀ ਸੀ ਬਾਰੇ ਕੀ ਕਹਿ ਰਿਹਾ। ਆਪਾਂ ਦੇਖਿਆ ਨਾ ਕਿ ਇਹ ਬੰਦੇ ਚੁਗਲਖੋਰ ਟਾਈਪ ਤੇ ਜਿਹੜੇ ਜਿਹੜੇ ਮੇਨ ਕੰਟਰੋਲਰ ਬੰਦੇ ਦੇ ਜਾਂ ਮੈਨੇਜਮੈਂਟ ਕਹਿ ਲਓ ਜਾਂ ਕਿਸੇ ਵੀ ਤਰ੍ਹਾਂ ਦੇ ਉਹ ਨੇੜੇ ਹੁੰਦੇ ਨੇ, ਤਾਂ ਉਹਨਾਂ ਨੂੰ ਇਹ ਉਹ ਇਹ ਪ੍ਰਭਾਵ ਸਿਰਜਦੇ ਰਹਿੰਦੇ ਨੇ ਕਿ ਇਸ ਦਾ ਬਹੁਤ ਵਫਾਦਾਰ ਹੈ, ਪਰ ਦੂਜਾ ਬੰਦਾ ਆਹ ਕਰ ਰਿਹਾ, ਏ ਆਹ ਕਰ ਰਿਹਾ, ਬੀ ਆਹ ਕਰ ਰਿਹਾ, ਸੀ ਆਹ ਕਰ ਰਿਹਾ, ਮੈਂ ਡੀ ਨੂੰ ਆਹ ਕਿਹਾ ਸੀ, ਡੀ ਨੇ ਆਹ ਜਵਾਬ ਦਿੱਤਾ, ਏ ਨੇ ਆਹ ਕਿਹਾ, ਬੀ ਨੇ ਆਹ ਕਿਹਾ, ਮਤਲਬ ਕੁੱਲ ਮਿਲਾ ਕੇ ਦੂਜੇ ਸਾਰੇ ਮਾੜੇ ਆ, ਮੈਂ ਬਹੁਤ ਚੰਗਾ ਵਾਂ। ਪਰ ਇਹ ਇਸ ਮਾਮਲੇ ਦੇ ਵਿੱਚ ਉਹ ਲੋਕ ਸ਼ਾਇਦ ਕਿਤੇ ਨਾ ਕਿਤੇ ਭੁੱਲ ਜਾਂਦੇ ਆ ਕਿ ਅਸੀਂ ਆਪਣੇ ਕਿਰਦਾਰ, ਜਦੋਂ ਅਸੀਂ ਸ਼ੀਸ਼ੇ 'ਚ ਖੜਾਂਗੇ ਨਾ, ਜਦੋਂ ਅਸੀਂ ਆਪਣੇ ਆਪ ਝਾਤੀ ਮਾਰਾਂਗੇ ਤਾਂ ਸਾਨੂੰ ਸ਼ਰਮਸਾਰ ਹੋਣਾ ਪਊਗਾ, ਕਿਉਂਕਿ ਜਦੋਂ ਕਿਸੇ ਨੂੰ ਨੀਵਾਂ ਦਿਖਾ ਕੇ ਅਸੀਂ ਆਪ ਉੱਚੇ ਬਣਦੇ ਹਾਂ ਨਾ, ਅਸਲ ਦੇ ਵਿੱਚ ਅਸੀਂ ਉਦੋਂ ਨੀਵੇਂ ਹੋ ਰਹੇ ਹੁੰਦੇ ਹਾਂ। ਖੈਰ, ਇਹ ਇੱਕ ਅਜਿਹਾ ਮਾਮਲਾ ਜਿਹਤੇ ਕੇਜਰੀਵਾਲ ਹੁਣ ਆਪਣੇ ਸਿਆਸੀ ਸਾਥੀਆਂ ਤੋਂ ਵੀ ਕੋਈ ਸਪੋਰਟ ਨਹੀਂ ਮਿਲ ਰਹੀ ਕੇਜਰੀਵਾਲ ਨੂੰ। ਜੇਲ੍ਹ ਗਿਆ ਉਹ, ਉਦੋਂ ਕਾਂਗਰਸੀ ਆ ਗਏ, ਸਾਰੇ ਆ ਗਏ। ਹੁਣ ਕਿਉਂਕਿ ਵਿਰੋਧੀ ਪਾਰਟੀਆਂ ਨੇ ਕੇਜਰੀਵਾਲ ਦੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ ਤੇ ਪ੍ਰਿਯੰਕਾ ਗਾਂਧੀ ਨੇ ਤਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਨਿਆਂ ਹੋਣਾ ਚਾਹੀਦਾ। ਪਾਰਟੀਆਂ ਇਸ ਗੱਲ ਤੋਂ ਡਰਦੀਆਂ ਨੇ ਕਿ ਜੇਕਰ ਕੱਲ੍ਹ ਨੂੰ bhajpa ਨੇ ਔਰਤ ਵਿਰੋਧੀ ਨੈਰੇਟਿਵ ਮਜ਼ਬੂਤ ਕਰ ਲਿਆ, ਮਤਲਬ ਜਿਵੇਂ ਉਹ ਚਲਾ ਰਹੇ ਨੇ ਕੇਜਰੀਵਾਲ ਰਿਜ਼ਾਈਨ, swati maliwal ਦੇ ਬਾਰੇ ਉਹ ਕਹਿ ਰਹੇ ਨੇ ਕਿ ਉਹ ਲਗਾਤਾਰ ਟ੍ਰੈਂਡ ਕਰ ਰਹੇ ਨੇ ਕਿ swati maliwal ਨੂੰ justice for swati maliwal, Kejriwal resign, ਇਹ ਸਾਰੀਆਂ ਚੀਜ਼ਾਂ ਕੌਣ ਮਤਲਬ ਕੌਣ ਕਰਾ ਰਿਹਾ? ਇਹ ਬੀਜੇਪੀ ਕਰਾ ਰਹੀ ਹੈ ਸਾਰਾ ਕੁਝ। ਤੇ ਉਹ ਕਹਿੰਦੇ ਕਿ ਜੇਕਰ ਇਹ ਨੈਰੇਟਿਵ ਮਜ਼ਬੂਤ ਹੋ ਗਿਆ ਤਾਂ ਸਾਡੇ ਲਈ ਡੈਮੇਜ ਨੂੰ ਕੰਟਰੋਲ ਕਰਨਾ ਔਖਾ ਹੋ ਜਾਊਗਾ। ਸੋ ਜਿਹੜੀ ਗੱਲ ਆਪਾਂ ਇੰਟਰਨਲ ਪੋਲਿਟਿਕਸ ਤੇ ਕਹੀ ਸੀਗੀ, ਉਹ ਸੰਜੇ ਸਿੰਘ ਕਹੇ ਕਹਿੰਦੇ ਨੇ ਇਸ ਮਾਮਲੇ ਤੋਂ ਬਾਅਦ, ਉਹ ਕਹਿੰਦੇ ਕਿ ਹੋਇਆ ਤਾਂ ਗਲਤ ਹੈ swati maliwal ਦੇ ਨਾਲ, ਜਾਂਚ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਫਿਰ ਉਹ ਕਹਿੰਦੇ ਨੇ ਕਿ ਮਾਮਲਾ ਕੇਜਰੀਵਾਲ ਦੇ ਧਿਆਨ ਦੇ ਵਿੱਚ ਹੈ। ਹੁਣ ਆਮ ਆਦਮੀ ਪਾਰਟੀ ਦੇ ਦੋ ਲੀਡਰ ਨੇ ਜਿਹੜੇ ਕਹਿੰਦੇ ਨੇ ਕਿ ਇੱਕ ਤਾਂ ਆਤਿਸ਼ੀ ਮਰੇਲਾ ਜਿਹੜੀ ਤਾਂ ਸਿੱਧੇ ਤੌਰ ਤੇ ਹੀ ਕੇਜਰੀਵਾਲ ਤੇ ਵੈਭਵ ਕੁਮਾਰ ਨੂੰ ਬਰੀ ਕਰ ਰਹੀ ਹੈ ਆਪਣੀਆਂ ਸਟੇਟਮੈਂਟਾਂ ਦੇ ਵਿੱਚ, ਹਾਲਾਂਕਿ ਉਹਨੇ ਜਿਹੜੇ ਇੱਕ ਦੋ ਸਵਾਲ ਚੁੱਕੇ ਨੇ ਐਫ ਆਈ ਆਰ ਦੇ ਮਾਮਲੇ ਦੇ ਵਿੱਚ ਜਾਂ swati maliwal ਦੇ ਮਾਮਲੇ ਦੇ ਵਿੱਚ ਕਿ ਡਰਾਇੰਗ ਰੂਮ ਦੇ ਵਿੱਚ ਜਦੋਂ ਗਾਲੀ ਗਲੋਚ ਹੋਇਆ ਤਾਂ ਉਦੋਂ ਕਿਸ ਗੱਲ ਤੋਂ ਸ਼ੁਰੂ ਹੋਇਆ ਸੀ, swati maliwal ਕੋਲੇ ਕੋਈ ਜਵਾਬ ਨਹੀਂ। ਦੂਜਾ, ਉਹ ਬਿਨਾਂ ਅਪਾਇੰਟਮੈਂਟ ਤੋਂ ਕਿਉਂ ਗਈ ਸੀ, ਕੋਈ ਜ਼ਿਕਰ ਕਿਉਂ ਨਹੀਂ ਗਾ ਐਫ ਆਈ ਆਰ ਦੇ ਵਿੱਚ, ਕੋਈ ਜਵਾਬ ਕਿਉਂ ਨਹੀਂ ਗਾ ਇਹਦੇ ਬਾਰੇ ਤੇ ਕੋਈ ਜਵਾਬ। ਉਹ ਬੀਬੀ ਮਤਲਬ ਇੱਕ ਤਰੀਕੇ ਨਾਲ ਹਾਵੀ ਹੈ ਇਸ ਪੂਰੇ ਨੈਰੇਟਿਵ ਦੇ ਵਿੱਚ। ਪਰ ਦੂਜੇ ਪਾਸੇ ਜਦੋਂ ਉਹਨਾਂ ਨੂੰ ਕਿਹਾ ਕਿ ਜੇਕਰ ਬਿਨਾਂ ਅਪਾਇੰਟਮੈਂਟ ਦੇ ਜਾਣਾ ਕੋਈ ਗੁਨਾਹ ਵਾ, ਕਿ ਤੁਸੀਂ ਜੇਕਰ ਰਾਜ ਸਭਾ ਮੈਂਬਰ ਤੁਹਾਡਾ ਪਾਰਟੀ ਦਾ ਇਸ ਤਰ੍ਹਾਂ ਆ ਗਿਆ ਕਿ ਤੁਸੀਂ ਉਹਦੇ ਨਾਲ ਕੁੱਟਮਾਰ ਕਰੋਗੇ। ਔਰ arvind kejriwal ਬਾਰੇ ਤਾਂ ਇਹ ਕਿਹਾ ਜਾਂਦਾ ਹੈ ਕਿ arvind kejriwal ਨੇ ਤਾਂ ਪਹਿਲਾਂ ਲੱਠਮਾਰਾਂ ਦੀ ਮਦਦ ਦੇ ਨਾਲ ਆਪਣੇ ਵਿਰੋਧੀ ਜਿਹੜੇ ਪਾਰਟੀ ਦੇ ਵਿਚਲੇ ਵਿਦਇਨ ਦਾ ਪਾਰਟੀ ਜਿਹੜੇ ਕਾਊਂਟਰ ਕਰਦੇ ਸੀ ਕਈ ਚੀਜ਼ਾਂ ਨੂੰ, ਜਿਹੜੇ ਆਪਣੀ ਮਰਜ਼ੀ ਦੇ ਨਾਲ ਗੱਲ ਕਰਦੇ ਸੀ, ਉਹਨਾਂ ਨੂੰ ਬਾਹਰ ਕਢਵਾਇਆ ਜ਼ਲੀਲ ਕਰਾ ਕੇ। ਸੋ ਕੁੱਲ ਮਿਲਾ ਕੇ ਮਸਲਾ ਸੀ ਇੱਕ ਬੀਬੀ ਦੇ ਨਾਲ ਕੁੱਟਮਾਰ ਦਾ ਮਸਲਾ ਸੀ, ਇੱਕ ਔਰਤ ਦੇ ਨਾਲ ਜੇਕਰ ਵਧੀਕੀ ਹੋਈ ਹੈ ਤਾਂ ਉਹਨੂੰ ਨਿਆਂ ਦਿਵਾਉਣ ਦਾ। ਪਰ ਆਮ ਆਦਮੀ ਪਾਰਟੀ ਤੇ ਬੀਜੇਪੀ ਦੋਨਾਂ ਨੇ ਇਹਨੂੰ ਹੁਣ ਸਿਆਸੀ ਮਸਲਾ ਬਣਾ ਲਿਆ। ਤਕਨੀਕੀ ਤੌਰ ਤੇ ਕਈ ਚੀਜ਼ਾਂ ਐਸੀਆਂ ਨੇ ਜਿੱਥੇ swati maliwal ਘਿਰਦੀ ਨਜ਼ਰ ਆਉਂਦੀ ਹੈ ਤੇ ਤਕਨੀਕੀ ਤੌਰ ਤੇ ਕਈ ਚੀਜ਼ਾਂ ਐਸੀਆਂ ਨੇ ਜਿੱਥੇ ਆਮ ਆਦਮੀ ਪਾਰਟੀ ਘਿਰਦੀ ਨਜ਼ਰ ਆਉਂਦੀ ਹੈ। ਤੇ ਜਿਹੜੀ ਸੰਜੇ ਸਿੰਘ ਵਾਲੀ ਗੱਲ ਹੈ ਉਹ ਇਹ ਹੈ ਕਿ ਪਿਛਲੇ ਲੰਘੇ ਡੇਢ ਦੋ ਮਹੀਨਿਆਂ ਤੋਂ ਜਦੋਂ ਤੋਂ ਸ਼ਰਾਬ ਘੁਟਾਲਾ ਚੱਲ ਰਿਹਾ, ਵਿਦਨ ਦਾ ਪਾਰਟੀ ਜਿਹੜਾ ਇੱਕ ਫੇਥ ਹੁੰਦਾ, ਜਿਹੜਾ ਇੱਕ ਟਰਸਟ ਹੁੰਦਾ ਇੱਕ ਦੂਜੇ ਦੇ, ਉਹ ਬਹੁਤ ਬੁਰੀ ਤਰ੍ਹਾਂ ਦੇ ਨਾਲ ਲੀਰੋ ਲੀਰ ਹੋਇਆ। ਉਹ ਲੱਗ ਕਿਸੇ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਪਾਵਰ ਨੂੰ ਹੜੱਪਣ ਦੀ ਲੜਾਈ ਹੈ। ਇੱਕ ਦੂਜੇ ਤੇ ਇਨਸਿਕਿਉਰਿਟੀ ਇੰਨੀ ਹੈ ਕਿ ਵੈਭਵ ਕੁਮਾਰ ਵਰਗੇ ਸਾਰੇ ਚੀਜ਼ ਦੇ ਉੱਤੇ ਨਜ਼ਰ ਰੱਖ ਰਹੇ ਨੇ ਕਿ ਕੌਣ ਸਹੀ ਹੈ ਕੌਣ ਗਲਤ ਆ। ਪਰ ਅਸਲ ਦੇ ਵਿੱਚ ਇਹ ਇੱਕ ਕੁੱਟਮਾਰ ਦਾ ਮਾਮਲਾ ਹੈ, ਇਹ ਇੱਕ ਜਾਂਚ ਦਾ ਵਿਸ਼ਾ ਹੈ ਤੇ ਜਾਂਚ ਤੋਂ ਬਾਅਦ ਹੀ ਕਿਸੇ ਟਿੱਪਣੀ ਤੇ ਪਹੁੰਚਿਆ ਜਾ ਸਕਦਾ ਹੈ। ਵੈਭਵ ਕੁਮਾਰ ਨੂੰ ਜਾਂਚ ਦੇ ਵਿੱਚ ਕਦੋਂ ਸ਼ਾਮਲ ਕੀਤਾ ਜਾਊਗਾ, ਉਹਦੀ ਅਰੈਸਟ ਕਦੋਂ ਪੈਂਦੀ ਹੈ, ਇਹਦਾ ਹਲੇ ਕੋਈ ਜਵਾਬ ਨਹੀਂ, ਕੋਈ ਪਤਾ ਨਹੀਂ। ਕੇਜਰੀਵਾਲ ਇਸ ਮਾਮਲੇ ਤੇ ਚੁੱਪ ਕਦੋਂ ਤੋੜਨਗੇ, ਇਹਦੇ ਬਾਰੇ ਹਲੇ ਕੋਈ ਪਤਾ ਨਹੀਂ। ਪਰ ਫਿਲਹਾਲ ਇਸ ਮਾਮਲੇ ਦੇ ਵਿੱਚ ਇਸ ਮਾਮਲੇ ਨੇ ਕੇਜਰੀਵਾਲ ਦੇ ਜੇਲ੍ਹ ਆਉਣ ਤੋਂ ਬਾਅਦ ਜਿਹੜੀ ਉਹਨੂੰ ਹਮਦਰਦੀ ਮਿਲ ਰਹੀ ਸੀ, ਇਸ ਮਾਮਲੇ ਦੇ ਸਾਹਮਣੇ ਆਉਣ ਕਰਕੇ ਉਹ ਹਮਦਰਦੀ ਮੱਠੀ ਜ਼ਰੂਰ ਪੈ ਗਈ ਹੈ ਤੇ ਇੱਕ ਡੈਮੇਜ ਕੰਟਰੋਲ ਕਰਨ ਨੂੰ ਪਾਰਟੀ ਭੱਜ ਰਹੀ ਹੈ। ਦੋਸ਼ ਇਹ ਹੈ ਕਿ ਇਹ ਸਾਰਾ ਕੁਝ ਬੀਜੇਪੀ ਕਰਾ ਰਹੀ ਹੈ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।